Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਦਾ ਅਗਲਾ ਅਧਿਆਇ। ਸਾਰਾ ਪਿੰਡ ਘੂਕ ਸੁੱਤਾ ਹੋਇਆ ਸੀ। ਚੜ੍ਹਦੇ ਪੋਹ ਦੀ ਕਾਲੀ ਬੋਲੀ ਰਾਤ। ਦੂਰ ਕਿਤੋਂ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ ਤੇ ਫੇਰ ਖਾਮੋਸ਼ੀ ਛਾ ਜਾਂਦੀ। ਨਿੱਤ ਦਾ ਕੰਮ ਮੁਕਾ ਕੇ ਤੇ ਰੋਟੀ ਪਾਣੀ ਖਾ ਪੀ ਕੇ ਪਾਲੀ ਘਰ ਨੂੰ ਤੁਰ ਗਿਆ ਤਾਂ ਅਰਜਨ ਹਰਨਾਮੀ ਦੇ ਘਰ ਚੁੱਪ ਕੀਤਾ ਆ ਵੜਿਆ। ਅੱਜ ਤਾਂ ਹਰਨਾਮੀ ਨੇ ਆਖ ਕੇ ਉਹਨੂੰ ਬੁਲਾਇਆ ਸੀ। ਪਾਲੀ ਦੇ ਜਾਣ ਬਾਅਦ ਹੀ ਉਹ ਬੈਠਕ ਵਿੱਚ ਬੈਠ ਕੇ ਦਾਰੂ ਪੀਣ ਲੱਗੇ। ਰੋਟੀ ਟੁੱਕ ਪਕਾ ਕੇ ਹਰਨਾਮੀ ਨੇ ਆਲੇ ਵਿੱਚ ਸੰਭਾਲ ਦਿੱਤਾ ਸੀ ਤੇ ਦੁੱਧ ਵਾਧ ਵੀ ਠਿਕਾਣੇ ਲਾ ਦਿੱਤਾ। ਉਹ ਨਿਸ਼ਚਿੰਤ ਹੋ ਕੇ ਬੈਠਕ ਵਿੱਚ ਆਏ ਸਨ। ਨਾ ਕਿਸੇ ਦਾ ਟੋਕ ਟਕਈਆ ਤੇ ਨਾ ਡਰ ਭੈ। ਅਰਜਨ ਬੈਠਕ ਵਿੱਚ ਬੈਠਾ ਇਉਂ ਪੀ ਰਿਹਾ ਸੀ ਜਿਵੇਂ ਸਹੁਰੇ ਘਰ ਬੈਠਾ ਹੋਵੇ। ਹਰਨਾਮੀ ਉਹਦੇ ਕੋਲ ਬੈਠੀ ਲੱਗਦਾ ਸੀ ਜਿਵੇਂ ਅਰਜਨ ਦੀ ਹੀ ਘਰ ਵਾਲੀ ਹੋਵੇ। ਪਰ ਘਰ ਵਾਲੀਆਂ ਦਾਰੂ ਕਦੋਂ ਪੀਂਦੀਆਂ ਹੁੰਦੀਆਂ ਨੇ? ਗਈ ਰਾਤ ਤੱਕ ਉਹ ਦਾਰੂ ਪੀਂਦੇ ਰਹੇ ਤੇ ਫੇਰ ਰੋਟੀ ਖਾਣ ਲੱਗੇ। ਉਸ ਦਿਨ ਹਰਨਾਮੀ ਨੇ ਆਪ ਬੋਤਲ ਮੰਗਵਾ ਕੇ ਰੱਖੀ ਸੀ, ਪਹਿਲੇ ਤੋੜ ਦੀ, ਬਹੁਤ ਵਧੀਆ ਸ਼ਰਾਬ, ਕਾਲਜਾ ਚੀਰਦੀ ਜਾਂਦੀ। ਅੰਦਰ ਡਿੱਗਦੀ ਤਾਂ ਸਿਰ ਨੂੰ ਭੰਬੂਕਾ ਜਿਹਾ ਚੜ੍ਹਦਾ। ਅਰਜਨ ਖਾਸੀ ਪੀ ਗਿਆ ਸੀ। ਰੋਟੀ ਖਾਣ ਬਾਅਦ ਉਹ ਪੈ ਗਏ। ਉੱਠ ਕੇ ਹਰਨਾਮੀ ਕਹਿੰਦੀ, ਮੈਨੂੰ ਤਾਂ ਚੜ੍ਹੀ ਹੀ ਨਹੀਂ, ਪਾਣੀ ਜਿਹਾ ਲੱਗਿਆ ਜੈ ਖਾਣੇ ਦਾ। ਤੂੰ ਵੀ ਕਿਹੜੀ ਪੀਤੀ ਐ, ਮੈਨੂੰ ਤਾਂ ਲੱਗਦਾ ਨਹੀਂ ਤੇਰੀ ਪੀਤੀ ਹੋਵੇ। ਬੌਂਦਲਾ ਜਿਹਾ ਅਰਜਨ ਕਹਿੰਦਾ, ਨੀ ਕੰਜਰ ਦੀਏ, ਲਿਆ ਹੋਰ ਪੀ ਲੈਨੇ ਆ, ਨਹੀਂ ਚੜ੍ਹੀ ਹੋਰ ਚੜ੍ਹਾ ਲੈਨੇ ਆ। ਕਿਤੇ ਲੈਣ ਜਾਣੀ ਐ? ਲਿਆ ਭਲਾ ਬੋਤਲ, ਦੇਖੀਏ ਕਿੰਨੀ ਕੁ ਪਈ ਐ। ਲਾਲਟੈਣ ਦੀ ਬੱਤੀ ਉੱਚੀ ਕਰਕੇ ਉਹ ਬੋਤਲ ਚੁੱਕ ਲਿਆਈ, ਪਾਣੀ ਦੀ ਗੜਬੀ ਤੇ ਕੌਲੀ ਵੀ। ਇੱਕ ਕੌਲੀ ਭਰ ਕੇ ਪਹਿਲਾਂ ਅਰਜਨ ਨੇ ਪੀਤੀ, ਪਾਸਾ ਜਿਹਾ ਭਮਾ ਕੇ। ਹਰਨਾਮੀ ਨੇ ਤਿੱਪ ਕੁ ਆਪ ਵੀ ਪਾ ਲਈ ਤੇ ਕਾਫੀ ਸਾਰਾ ਪਾਣੀ ਪਾ ਕੇ ਪੀ ਗਈ। ਮੂੰਹ ਨਾਲ ਸੂ-ਸੂ ਕੀਤਾ। ਉਹ ਵਿਹੜੇ ਵਿੱਚ ਗਈ ਤੇ ਫਿਰ ਲਾਲਟੈਨ ਲਿਜਾ ਕੇ ਮੱਝ ਨੂੰ ਦੇਖਣ ਲੱਗੀ। ਮੱਝ ਬੈਠੀ ਸੀ ਤੇ ਆਰਾਮ ਨਾਲ ਸੁੱਤੀ ਪਈ ਸੀ। ਬੈਠਕ ਵਿੱਚ ਆ ਕੇ ਉਹਨੇ ਫੇਰ ਬੋਤਲ ਚੁੱਕ ਲਈ। ਕੌਲੀ ਵਿੱਚ ਤਿੱਪ ਕੁ ਸ਼ਰਾਬ ਹੋਰ ਪਾਈ ਤੇ ਪਾਣੀ ਪਾ ਕੇ ਪੀਣ ਲੱਗੀ। ਅਰਜਨ ਨੇ ਪੁੱਛਿਆ, ਕੀ ਕਰਦੀ ਐਂ? ਉਹ ਮੰਜੇ ਉੱਤੇ ਪਿਆ ਹੋਇਆ ਸੀ। ਕੌਲੀ ਭਰ ਕੇ ਹਰਨਾਮੀ ਨੇ ਉਹਦੇ ਅੱਗੇ ਕਰ ਦਿੱਤੀ ਤੇ ਕਿਹਾ, ਲੈ ਫੜ, ਪੀ ਜਾ। ਕਿਉਂ, ਐਡੀ ਛੇਤੀ ਕਿਉਂ? ਬਸ ਪੀ ਤੇ ਜਾ। ਜਾ ਕਿਉਂ? ਉਹ ਕੌਲੀ ਫੜ ਕੇ ਪੀਣ ਲੱਗਿਆ। ਦੇਖੀਂ ਨਾ, ਮੈਂ ਹੁਣੇ ਵਿਹੜੇ ਵਿੱਚ ਜਾ ਕੇ ਆਈ ਆਂ। ਗੁਆਂਢੀਆਂ ਦੇ ਘਰੋਂ ਰੌਲਾ ਪਈ ਜਾਂਦਾ। ਆਪਣਾ ਬਾਰ ਖੜਕਾ ਕੇ ਵੀ ਗਏ ਨੇ। ਕੋਈ ਬਿੜਕਾਂ ਜਿਹੀਆਂ ਲੈਂਦਾ ਫਿਰਦਾ। ਤੂੰ ਘਰ ਨੂੰ ਵਗ ਜਾ ਆਪਦੇ। ਦੇਖੀਂ ਨਾ ਕਿਤੇ ਇੱਥੇ ਆ ਕੇ ਕੋਈ ਸੱਟ ਫੇਟ ਨਾ ਕਰ ਦੇ ਤੈਨੂੰ।
ਸੱਟ-ਫੇਟ ਕਿਹੜਾ ਕਰ ਦੂ ਸਾਲਾ ਮੈਨੂੰ? ਕਿਸੇ ਦੀ ਕੀ ਮਜਾਲ ਐ? ਗੁਆਂਢੀ ਪ੍ਰੀਤਮ ਹੋਣੀਂ ਈ ਨੇ ਨਾ, ਪ੍ਰੀਤਮ 'ਚ ਕਿਹੜੀ ਤਾਕਤ ਐ ਮੇਰੇ ਕੰਨੀਂ ਝਾਕ ਜਾਣ ਦੀ? ਤੈਨੂੰ ਨੀ ਪਤਾ ਅਰਜਣਾ, ਅੱਜ ਤੜਕੇ-ਤੜਕੇ ਬਥੇਰਾ ਜੈਬੜਾ ਪਿਆ। ਪ੍ਰੀਤਮ ਦੀ ਮਾਂ ਨੇ ਸੌ-ਸੌ ਮਿਹਣਾ ਦਿੱਤਾ ਮੈਨੂੰ, ਅਖੇ ਤੂੰ ਸਾਡੇ ਧੀਆਂ-ਪੁੱਤਾਂ ਨੂੰ ਵੀ ਵਿਗਾੜੇਂਗੀ। ਹਰਨਾਮੀ ਨੇ ਮਨੋਂ ਜੋੜ ਕੇ ਹੀ ਗੱਲ ਆਖ ਦਿੱਤੀ। ਤੂੰ ਆਪ ਈ ਕਿਉਂ ਨੀ ਆਖ ਦਿੰਦੀ ਬਈ ਜਾ, ਲੋਕਾਂ ਦੇ ਪਖਾਣੇ ਜਿਹੇ ਕਿਉਂ ਪਾਉਨੀ ਐਂ? ਲੈ ਉੱਠ ਜਾਨਾਂ। ਐਂ ਕਿਉਂ ਨੀ ਆਖ ਦਿੰਦੀ ਬਈ ਹੁਣ ਆਖਿਆ ਵਿਆਈ ਐ, ਮੈਂ ਤਾਂ ਗੁਆਂਢ 'ਚ ਵਸਣਾ, ਤੇਰਾ ਕੀ ਐ? ਚੰਗਾ ਚੰਗਾ, ਭੈਣ ਦੇ ਯਾਰ ਦੀ ਕੁੱਤੀ ਤੀਵੀਂ। ਚੱਲ ਓਏ ਅਰਜਣ ਸਿਆਂ ਸਰਦਾਰਾ, ਦੇਖ ਲਈਆਂ ਚਗਲਾਂ ਤੈਂ ਵੀ। ਉਹ ਉੱਠ ਕੇ ਖੇਸ ਦੀ ਬੁੱਕਲ ਮਾਰਨ ਲੱਗਿਆ। ਬੋਤਲ ਵਿੱਚ ਦੋ ਕੁ ਕੌਲੀਆਂ ਬਾਕੀ ਸੀ। ਹਰਨਾਮੀ ਨੇ ਬੋਤਲ ਉਹਦੇ ਹੱਥ ਫੜਾ ਦਿੱਤੀ। ਕਹਿੰਦੀ, ਆਹ ਵੀ ਲੈ ਜਾ। ਲਿਆ ਫੜਾ, ਇਹਦੇ 'ਚ ਹੁਣ ਕੀ ਐ? ਉਹਨੇ ਬੋਤਲ ਮੂੰਹ ਨੂੰ ਲਾਈ ਤੇ ਸੁੱਕੀ ਹੀ ਪੀ ਗਿਆ। ਬੈਠਕ ਦਾ ਬੀਹੀ ਵੱਲ ਦਾ ਕੁੰਡਾ ਖੋਲ੍ਹਿਆ ਤੇ ਬਾਹਰ ਹੋ ਕੇ ਖਾਲੀ ਬੋਤਲ ਕੰਧ ਨਾਲ ਮਾਰੀ। ਗੰਡਾਸੀ ਨੂੰ ਧਰਤੀ ਉੱਤੇ ਖੜਕਾਉਂਦਾ ਉਹ ਉੱਥੋਂ ਚੱਲ ਪਿਆ, ਥੁੱਕਦਾ ਖੰਘਦਾ ਜਿਹਾ। ਉੱਧਰ ਨਾਜ਼ਰ ਦੇ ਬਾੜੇ ਵਿੱਚ ਵੀ ਉਹ ਖਾਸਾ ਹਨੇਰਾ ਜਿਹਾ ਹੋਏ ਤੋਂ ਪੀਣ ਲੱਗੇ ਸਨ। ਨਾਜ਼ਰ ਦਾ ਪਾਲੀ ਹੌਲੀ ਦੇ ਕੇ ਬਿੜਕ ਲੈ ਆਇਆ ਸੀ ਕਿ ਅਰਜਨ ਹਰਨਾਮੀ ਦੇ ਘਰ ਹੀ ਹੈ ਤੇ ਦਾਰੂ ਪੀ ਰਿਹਾ ਹੈ। ਕੀਚਰ ਭਾਈ ਰੂਪੇ ਤੋਂ ਦਿਨ ਛਿਪੇ ਕੋਠੀਂ ਆਇਆ ਸੀ। ਉਹਦੇ ਨਾਲ ਭਾਈ ਰੂਪੇ ਦਾ ਹੀ ਤਰਖਾਣਾਂ ਦਾ ਮੁੰਡਾ ਸੀ। ਐਡਾ ਵੱਡਾ ਚੋਬਰ ਜਵਾਨ, ਭਰਵਾਂ ਸਰੀਰ, ਪੂਰਾ ਤਕੜਾ, ਝੋਟੇ ਜਿੰਨਾ ਜ਼ੋਰ, ਉਤਰਦੀ ਦਾੜ੍ਹੀ, ਐਡੀ ਐਡੀ ਮੋਟੀ ਕਾਲੀ ਅੱਖ, ਕੰਨਾਂ ਵਿੱਚ ਸੋਨੇ ਦੀਆਂ ਮੁੰਦਰਾਂ, ਕੋਲ ਕਿਰਪਾਨ ਰੱਖਦਾ। ਕੀਚਰ ਦਾ ਉਹ ਪੱਕਾ ਯਾਰ ਸੀ। ਦੂਰ ਕਿਤੇ ਪਿੰਡ ਕੋਈ ਤੀਵੀਂ ਜਾਲ ਵਿੱਚ ਫਸਾਉਣੀ ਹੁੰਦੀ ਤਾਂ ਕੀਚਰ ਕੈਲੂ ਨੂੰ ਲੈ ਜਾਂਦਾ। ਕੈਲੂ ਉੱਤੇ ਤਾਂ ਕੋਈ ਵੀ ਤੀਵੀਂ ਤੜਫ-ਤੜਫ ਡਿੱਗਦੀ। ਇੱਕ ਵਾਰ ਘਰੋਂ ਉੱਖੜਦੀ ਤੀਵੀਂ ਕੀਚਰ ਦੇ ਹੱਥ ਆ ਜਾਂਦੀ ਤਾਂ ਉਹ ਉਹਨੂੰ ਕਿਧਰੇ ਦੀ ਕਿਧਰੇ ਚਲਾ ਦਿੰਦਾ, ਮੁੜ ਕੇ ਉਹਦੇ ਪੈਰ ਹੀ ਨਹੀਂ ਲੱਗਣ ਦਿੰਦਾ ਸੀ। ਉਸ ਦਿਨ ਨਾਜ਼ਰ ਨੇ ਬੱਕਰਾ ਵੱਢਿਆ, ਕੁੱਲੀ ਵਿੱਚ ਹੀ ਬਣਾ ਲਿਆ। ਸਾਰਾ ਸਮਾਨ ਜੰਗੀਰਾ ਨਾਈ ਲੈ ਆਇਆ। ਉਸੇ ਨੇ ਬੱਕਰਾ ਵੱਢਿਆ, ਉਸੇ ਨੇ ਚੁੱਲ੍ਹੇ ਉੱਤੇ ਬਣਾਇਆ। ਨਾਜ਼ਰ ਤੋਂ ਪੈਸੇ ਲੈ ਕੇ ਅੱਗ ਵਰਗੀਆਂ ਦੋ ਬੋਤਲਾਂ ਵੀ ਜੰਗੀਰਾ ਲੈ ਆਇਆ ਸੀ। ਘਰ ਦੀ ਕੱਢੀ ਸ਼ਰਾਬ। ਸਰਬਣ ਟੁੰਡਾ ਵਧੀਆ ਸ਼ਰਾਬ ਕੱਢਦਾ। ਪੁਲਿਸ ਵਾਲਿਆਂ ਨਾਲ ਮਿਲਿਆ ਹੋਇਆ ਸੀ। ਹਰ ਮਹੀਨੇ ਉਹਨਾਂ ਨੂੰ ਪੈਸੇ ਦੇ ਕੇ ਆਉਂਦਾ। ਜੇ ਦੋ ਚਾਰ ਮਹੀਨੇ ਲੰਘ ਜਾਂਦੇ ਤਾਂ ਪੁਲਿਸ ਵਾਲੇ ਅਚਾਨਕ ਹੀ ਇੱਕ ਦਿਨ ਆਉਂਦੇ ਤੇ ਉਹਦਾ ਤੌੜਾ ਫੜ ਲੈਂਦੇ। ਛਿੱਤਰ-ਪੌਲਾ ਵੀ ਕਰਦੇ। ਤੌੜਾ ਚੁਕਵਾ ਕੇ ਸਰਬਣ ਨੂੰ ਫੂਲ ਲੈ ਜਾਂਦੇ ਤੇ ਫੇਰ ਪੈਸੇ ਲੈ ਕੇ ਛੱਡ ਦਿੰਦੇ। ਨਜਾਇਜ਼ ਸ਼ਰਾਬ ਕੱਢਣ ਦੇ ਕੇਸ ਵਿੱਚ ਉਹਨੇ ਦੋ ਵਾਰੀ ਤਿੰਨ-ਤਿੰਨ ਮਹੀਨਿਆਂ ਦੀ ਕੈਦ ਕੱਟੀ ਸੀ ਤੇ ਜੁਰਮਾਨਾ ਵੀ ਭਰਿਆ ਸੀ। ਪੁਲਿਸ ਦੀ ਕੁੱਟ-ਮਾਰ ਤੋਂ ਉਹ ਨਹੀਂ ਡਰਦਾ ਸੀ।
ਜੁਰਮਾਨੇ ਤੋਂ ਵੀ ਨਹੀਂ, ਬੱਸ ਕੈਦ ਨੂੰ ਮਾੜੀ ਸਮਝਦਾ। ਕੈਦ ਨਾਲ ਉਹਦਾ ਧੰਦਾ ਰੁਕ ਜਾਂਦਾ, ਪੈਸਿਆਂ ਦਾ ਘਾਟਾ ਪੈਂਦਾ। ਇਸ ਲਈ ਉਹ ਪੁਲਿਸ ਵਾਲਿਆਂ ਨੂੰ ਮਹੀਨਾ ਦੇਣਾ ਹੀ ਚੰਗਾ ਸਮਝਦਾ। ਪਰ ਕਦੇ-ਕਦੇ ਉਹਤੋਂ ਘੋਲ ਹੋ ਜਾਂਦੀ ਤੇ ਇੱਕ ਦੋ ਮਹੀਨੇ ਖੁੰਝ ਜਾਂਦੇ। ਕੋਈ ਨਵਾਂ ਥਾਣੇਦਾਰ ਬਦਲ ਕੇ ਆਉਂਦਾ, ਉਹ ਤਾਂ ਜ਼ਰੂਰ ਹੀ ਉਹਨੂੰ ਆ ਕੇ ਢਾਹ ਲੈਂਦਾ। ਪੱਕਾ ਮਹੀਨਾ ਬੰਨ੍ਹ ਕੇ ਫੇਰ ਹੀ ਉਹਦਾ ਖਹਿੜਾ ਛੱਡਦਾ। ਹਰ ਨਵਾਂ ਬਦਲ ਕੇ ਆਇਆ ਥਾਣੇਦਾਰ ਆਪਣੇ ਪੰਜ ਰੁਪਏ ਵਧਾ ਲੈਂਦਾ। ਪਿੰਡ ਵਿੱਚ ਦਾਰੂ ਕੱਢਣ ਵਾਲੇ ਹੋਰ ਬੰਦੇ ਵੀ ਸਨ, ਪਰ ਸਰਵਣ ਟੁੰਡਾ ਸਭ ਨਾਲੋਂ ਸਿਰੇ ਦਾ ਸੀ। ਪੈਸੇ ਠੁੱਕ ਵਜਾ ਕੇ ਦੂਜਿਆਂ ਨਾਲੋਂ ਵੱਧ ਲੈਂਦਾ, ਉਧਾਰ ਨਹੀਂ ਕਰਦਾ ਸੀ। ਪਰ ਉਹਦੀ ਸ਼ਰਾਬ ਖਰੀ ਹੁੰਦੀ। ਮਜਾਲ ਐ ਵਿੱਚੋਂ ਲਾਹਣ ਦਾ ਮੁਸ਼ਕ ਮਾਰਦਾ ਹੋਵੇ ਜਾਂ ਗੰਧਲੀ ਹੋਵੇ ਜਾਂ ਨਸ਼ਾ ਘੱਟ ਦਿੰਦੀ ਹੋਵੇ। ਦੇਖਣ ਨੂੰ ਨਿਰਮਲ ਪਾਣੀ ਵਰਗੀ ਦਾਰੂ ਹੁੰਦੀ ਸਰਵਣ ਦੀ, ਪਰ ਨਸ਼ਾ ਲੋਹੜੇ ਦਾ। ਬੋਤਲ ਹਿਲਾ ਕੇ ਦੇਖੋ ਤਾਂ ਦਾਰੂ ਉੱਤੇ ਕੰਗਣੀ ਬੱਝਦੀ। ਰੂੰ ਦਾ ਫੰਬਾ ਸੁੱਟਦਾ ਤਾਂ ਇੱਕਦਮ ਥੱਲੇ ਜਾਂਦਾ। ਉਂਗਲ ਡੋਬ ਕੇ ਅੱਗ ਦਿਖਾਈ ਜਾਂਦੀ ਤਾਂ ਦਾਰੂ ਸਪਰਿਟ ਵਾਂਗ ਮੱਚ ਉੱਠਦੀ। ਦਾਰੂ ਦਾ ਸਰਕਾਰੀ ਠੇਕਾ ਕੋਠੀਂ ਨਹੀਂ ਸੀ। ਕਿਸੇ ਨੂੰ ਲੋੜ ਹੁੰਦੀ ਤਾਂ ਭਾਈ ਰੂਪੇ ਜਾਣਾ ਪੈਂਦਾ। ਠੇਕੇ ਵਾਲੇ ਤਾਂ ਪਾਣੀ ਵੇਚਦੇ। ਦਰੋਗੇ ਨੂੰ ਪੈਸੇ ਦੇ ਕੇ ਕਦੇ ਠੇਕੇਦਾਰ ਦੀ ਆਲੇ-ਦੁਆਲੇ ਦੇ ਪਿੰਡਾਂ ਵਿੱਚ ਛਾਪਾ ਮਰਵਾ ਦਿੰਦੇ। ਪਰ ਪੁਲਿਸ ਨਾਲ ਮਿਲੇ ਬੰਦੇ ਇੱਕ ਦਿਨ ਪਹਿਲਾਂ ਹੀ ਪਿੰਡ ਛੱਡ ਜਾਂਦੇ। ਦਾਰੂ ਕੱਢਣ ਦਾ ਸਮਾਨ ਤੇ ਤੌੜੇ ਧਰਤੀ ਵਿੱਚ ਕਿਧਰੇ ਦੱਬ ਦਿੰਦੇ। ਕੀਚਰ ਤੇ ਕੈਲੂ ਨਾਜ਼ਰ ਦੇ ਅੰਦਰਲੇ ਘਰ ਆ ਕੇ ਸਵਾਤ ਵਿੱਚ ਬੈਠ ਗਏ। ਖਾਸਾ ਹਨੇਰਾ ਹੋਣ ਉੱਤੇ ਹੀ ਉਹ ਬਾੜੇ ਵਿੱਚ ਆਏ। ਕੁੱਲੀ ਵਿੱਚ ਬੈਠ ਕੇ ਚਾਰੇ ਜਣੇ ਦਾਰੂ ਪੀਣ ਲੱਗੇ। ਦਾਰੂ ਪੀਂਦੇ ਤੇ ਮਾਸ ਦੀਆਂ ਬੋਟੀਆਂ ਚੂੰਡਣ ਲੱਗਦੇ। ਬੱਕਰਾ ਬਹੁਤ ਸਵਾਦ ਬਣਿਆ ਸੀ। ਕੀਚਰ ਕਹਿੰਦਾ, "ਕੰਜਰ ਦਿਆ ਨਾਈਆ, ਵਿੱਚ ਕੀ ਪਾ ਦਿੰਨਾ ਓਏ? ਹੱਡੀ ਸਿੱਟਣ ਨੂੰ ਜੀਅ ਨਹੀਂ ਕਰਦਾ।" "ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਇਹ ਤਾਂ ਮਾਲ ਦੀ ਕਰਾਮਾਤ ਐ ਕੀਚਰ ਸਿਆਂ। ਜੋ ਚੀਜ਼ ਦੇ ਤੀ ਬਣ ਗਈ, ਮੈਂ ਕੀਹਦਾ ਪਾਣੀ ਹਾਰਾਂ? ਮੇਰਾ ਤਾਂ ਬਾਈ ਜੀ ਕੜਛੀ ਈ ਕੜਛੀ ਐ।" ਜਗੀਰਾ ਹੱਸਣ ਲੱਗਿਆ। ਕੀਚਰ ਨੇ ਹੱਥ ਉੱਤੇ ਬੰਨ੍ਹੀ ਘੜੀ ਦੇਖੀ, ਗਿਆਰਾਂ ਵੱਜਣ ਵਾਲੇ ਸਨ। ਉਹਨੇ ਨਾਜ਼ਰ ਨੂੰ ਕਿਹਾ ਕਿ ਉਹ ਆਪਣਾ ਪਾਲੀ ਭੇਜ ਕੇ ਦੁਸ਼ਮਣ ਦਾ ਪਤਾ ਮੰਗਵਾ ਲਵੇ। ਨਾਜ਼ਰ ਨੇ ਪਾਲੀ ਨੂੰ ਕਿਹਾ ਕਿ ਉਹ ਗਿੰਦਰ ਦੀ ਬੈਠਕ ਦੇ ਬੀਹੀ ਵੱਲ ਖੁੱਲ੍ਹਦੇ ਬਾਰ ਉੱਤੇ ਨਜ਼ਰ ਰੱਖੇ। ਉੱਥੇ ਜਾ ਕੇ ਕਿਤੇ ਲੁਕ ਕੇ ਬੈਠ ਜਾਵੇ। ਜਦੋਂ ਹੀ ਅਰਜਨ ਬੈਠਕ ਤੋਂ ਬਾਹਰ ਹੋਵੇ, ਉਹ ਭੱਜ ਕੇ ਆ ਕੇ ਬਾੜੇ ਵਿੱਚ ਉਹਨਾਂ ਨੂੰ ਦੱਸ ਦੇਵੇ। ਨਾਜ਼ਰ ਨੇ ਹਰਨਾਮੀ ਨਾਲ ਇੱਕ ਪੱਕੀ ਗੱਲ ਕੀਤੀ ਹੋਈ ਸੀ ਕਿ ਉਹ ਅਰਜਨ ਨੂੰ ਬੈਠਕ ਵਾਲੇ ਬਾਰ ਵਿੱਚੋਂ ਦੀ ਹੀ ਘਰੋਂ ਬਾਹਰ ਕਰੇਗੀ। ਨਾਜ਼ਰ ਦੇ ਪਾਲੀ ਨੇ ਖਾਕੀ ਖੇਸ ਦੀ ਬੁੱਕਲ ਮਾਰੀ ਤੇ ਗਿੰਦਰ ਦੀ ਬੈਠਕ ਤੋਂ ਥੋੜ੍ਹਾ ਜਿਹਾ ਹਟ ਕੇ ਛਟੀਆਂ ਦੇ ਢੇਰ ਓਹਲੇ ਜਾ ਬੈਠਾ। ਇਹ ਛਟੀਆਂ ਦਾ ਢੇਰ ਬਾਬੇ ਕਿਆਂ ਦੇ ਵਿਹੜੇ ਵਿੱਚ ਲੱਗਿਆ ਹੋਇਆ ਸੀ। ਬੀਹੀ ਵਿੱਚ ਕੱਚੇ ਡਲਿਆਂ ਦੀ ਲੱਕ-ਲੱਕ ਉੱਚੀ ਕੰਧ ਸੀ। ਛਟੀਆਂ ਦੇ ਦੂਜੇ ਪਾਸੇ ਸਵਾਤ ਦੀ ਉੱਚੀ ਕੰਧ। ਉੱਥੇ ਬੈਠਾ ਪਾਲੀ ਕਿਸੇ ਨੂੰ ਦਿਸਦਾ ਨਹੀਂ ਸੀ, ਨਾ ਬੀਹੀ ਵਿੱਚ ਦੀ ਲੰਘਣ ਵਾਲੇ ਨੂੰ ਤੇ ਨਾ ਹੀ ਬਾਬੇ ਕਿਆਂ ਦੇ ਕਿਸੇ ਘਰ ਵਾਲੇ ਨੂੰ। ਜਦੋਂ ਹੀ ਬੈਠਕ ਦਾ ਬਾਰ ਖੜਕਿਆ, ਉਹ ਖੜ੍ਹਾ ਹੋ ਗਿਆ। ਅਰਜਨ ਬਾਹਰ ਨਿਕਲਿਆ ਤੇ ਲੜਖੜਾਉਂਦਾ ਤੁਰਨ ਲੱਗਿਆ।
ਪਾਲੀ ਨੇ ਕੱਚੀ ਕੰਧ ਉੱਤੋਂ ਦੀ ਥਬੂਕਾ ਮਾਰਿਆ ਤੇ ਕਾਹਲੇ ਕਦਮੀਂ ਨਾਜ਼ਰ ਦੇ ਬਾੜੇ ਨੂੰ ਚੱਲ ਪਿਆ। ਨਾਜ਼ਰ ਦੇ ਹੱਥ ਵਿੱਚ ਗੰਡਾਸਾ ਸੀ, ਜੰਗੀਰੇ ਕੋਲ ਸੰਮਾਂ ਵਾਲੀ ਡਾਂਗ। ਕੀਚਰ ਨੇ ਕੰਨ ਤੱਕ ਆਉਂਦੀ ਆਪਣੀ ਸੋਟੀ ਹੱਥ ਵਿੱਚ ਲੈ ਲਈ ਤੇ ਕੈਲੂ ਨੇ ਕਿਰਪਾਨ ਨੂੰ ਹੱਥ ਪਾ ਲਿਆ। ਚਾਰੇ ਜਣੇ ਦਵਾ ਸੱਟ ਬਾੜੇ ਵਿੱਚੋਂ ਬਾਹਰ ਹੋਏ। ਪਾਲੀ ਕੁੱਲੀ ਵਿੱਚ ਹੀ ਰਿਹਾ। ਦੜਦੜਾਉਂਦੇ ਉਹ ਪਹੇ ਉੱਤੇ ਆਏ ਤੇ ਰੂੜੀਆਂ ਦੇ ਟੋਇਆਂ ਵਿੱਚ ਦੜ ਕੇ ਬੈਠ ਗਏ। ਸਾਹ ਰੋਕ ਕੇ ਉਹ ਅਰਜਨ ਨੂੰ ਉਡੀਕਣ ਲੱਗੇ। ਨਾਜ਼ਰ ਉਹਨਾਂ ਨੂੰ ਵਾਰ-ਵਾਰ ਸਮਝਾਉਂਦਾ ਰਿਹਾ ਕਿ ਅਰਜਨ ਜਰਵਾਣਾ ਬਹੁਤ ਹੈ, ਕੱਲੇ ਦੁਕੱਲੇ ਤੋਂ ਉਹਨੇ ਮਾਰ ਨਹੀਂ ਖਾਣੀ। ਇਕੱਲੇ ਨੂੰ ਤਾਂ ਉਹ ਟੇਢਾ ਕਰ ਦੇਵੇ, ਚਾਹੇ ਕਿੰਨਾ ਵੀ ਨਸ਼ੇ ਵਿੱਚ ਹੋਵੇ। ਉਹ ਚਾਰੇ ਜਣੇ ਇਕੱਠਾ ਵਾਰ ਕਰਨ ਤਦ ਹੀ ਗੱਲ ਬਣੇਗੀ। ਜੰਗੀਰਾ ਨਾਜ਼ਰ ਦੀ ਗੱਲ ਦਾ ਹੁੰਗਾਰਾ ਭਰਦਾ, ਪਰ ਕੀਚਰ ਮੁਸਕਰਾਉਣ ਲੱਗਦਾ। ਆਖਦਾ, "ਓਏ ਐਡਾ ਸਾਲਾ ਕੀ ਉਹ ਹਾਥੀ ਐ? ਤੂੰ ਹੱਥ ਦੇਖੀਂ, ਇੱਕੋ ਨਾਲ ਚਿੱਤ ਨਾ ਪਿਆ ਹੋਇਆ ਤਾਂ ਕਹੀਂ।" ਨਾਜ਼ਰ ਨੇ ਇਹ ਵੀ ਆਖਿਆ ਹੋਇਆ ਸੀ, "ਅਰਜਨ ਦੀਆਂ ਲੱਤਾਂ ਤੋੜਨੀਆਂ ਨੇ, ਬੱਸ ਸਕੜੰਜਾਂ ਭੰਨ ਦਿਓ ਲੱਤਾਂ ਦਾ ਆਰੀ ਹੋ ਕੇ ਸਾਲਾ ਬੈਠ ਜੇ ਘਰੇ। ਜਾਨੋਂ ਨਹੀਂ ਮਾਰਨਾ, ਦੇਖਿਓ ਕਿਤੇ।" ਪਹੇ ਵੱਲ ਖੁੱਲ੍ਹਦੇ ਬੈਠਕ ਦੇ ਬਾਰ ਨੂੰ ਅੰਦਰੋਂ ਮੇਖਾਂ ਨਾਲ ਲੱਗੀਆਂ ਫੱਟੀਆਂ ਹੁਣ ਅਰਜਨ ਨੇ ਪੁਟਵਾ ਦਿੱਤੀਆਂ ਸਨ। ਬਾਰ ਖੁੱਲ੍ਹਦਾ ਹੋ ਗਿਆ ਸੀ। ਅਰਜਨ ਦੀ ਭਰਜਾਈ ਫੇਰ ਉਹਦੀ ਐਨੀ ਤਕੜਾਈ ਨਾ ਰੱਖਦੀ ਤੇ ਨਾਲ ਹਰਨਾਮੀ ਉਸੇ ਬੈਠਕ ਵਿੱਚ ਆਉਂਦੀ ਵੀ ਨਹੀਂ ਸੀ। ਜਦੋਂ ਜਾਂਦਾ, ਉਹ ਹਰਨਾਮੀ ਦੇ ਘਰ ਹੀ ਜਾਂਦਾ। ਪਹੇ ਦੇ ਮੋੜ ਉੱਤੇ ਆ ਕੇ ਅਰਜਨ ਨੇ ਸੰਘ ਘਰੋੜ ਕੇ ਥੁੱਕਿਆ। ਗੰਡਾਸੀ ਦਾ ਇੱਕ ਵਾਰ ਅੱਕ ਦੇ ਬੂਝੇ ਉੱਤੇ ਕਰ ਦਿੱਤਾ ਤੇ ਕੋਈ ਗਾਲ੍ਹ ਕੱਢੀ। ਉਹਨਾਂ ਨੇ ਸਿਰ ਚੁੱਕ ਲਏ, ਸਾਹ ਰੋਕ ਲਏ ਤੇ ਪੱਬਾਂ ਭਾਰ ਹੋ ਕੇ ਬੈਠ ਗਏ। ਨਸ਼ੇ ਦੇ ਹਲੋਰੇ ਨਾਲ ਅਰਜਨ ਧੱਕਾ ਜਿਹਾ ਖਾ ਕੇ ਪਹੇ ਦੇ ਕਦੇ ਸੱਜੇ ਹੱਥ ਢੁੱਡੀ ਜਿਹੀ ਮਾਰਦਾ ਤੇ ਕਦੇ ਅੱਗੇ ਵਧ ਜਾਂਦਾ ਤੇ ਕਦੇ ਖੱਬੇ ਹੱਥ ਵੱਲ। ਪਹੇ ਦੇ ਵਿਚਕਾਰ ਚੱਲਦਾ ਤਾਂ ਉਹਦੀ ਦੇਹ ਖਿੰਡ-ਖਿੰਡ ਜਾਂਦੀ। ਗੰਡਾਸੀ ਨੂੰ ਧਰਤੀ ਉੱਤੇ ਮਾਰ ਕੇ ਤੁਰਦਾ, ਪਰ ਪਹੇ ਵਿੱਚ ਤਾਂ ਰੇਤ ਹੀ ਰੇਤ ਸੀ। ਗੰਡਾਸੀ ਰੇਤ ਵਿੱਚ ਖੜਕਾ ਕਰਦੀ। ਜਦੋਂ ਹੀ ਬੈਠਕ ਵੱਲ ਉਹਨੇ ਮੂੰਹ ਕੀਤਾ, ਚਾਰੇ ਜਣੇ ਬੱਦਲ ਦੀ ਬਾਛੜ ਵਾਂਗ ਉਹਦੇ ਉੱਤੇ ਵਰ ਪਏ। ਉਹ ਧਰਤੀ ਉੱਤੇ ਡਿੱਗ ਪਿਆ, ਮੂੰਹੋਂ ਕੋਈ ਆਵਾਜ਼ ਨਹੀਂ ਨਿਕਲ ਸਕੀ। ਕੈਲੂ ਨੇ ਉਹਦੀ ਵੱਖੀ ਵਿੱਚ ਨੰਗੀ ਕਿਰਪਾਨ ਖੋਭ ਦਿੱਤੀ। ਜੰਗੀਰੇ ਨੇ ਸਿਰ ਉੱਤੇ ਡਾਂਗ ਦੇ ਦੋ ਵਾਰ ਕਰ ਦਿੱਤੇ। ਕੀਚਰ ਨੇ ਤਾਂ ਬੱਸ ਇੱਕੋ ਵਾਰ ਉਹਦੇ ਗਿੱਟਿਆਂ ਉੱਤੇ ਕੀਤਾ ਸੀ ਤੇ ਥੱਲੇ ਡੇਗ ਦਿੱਤਾ ਸੀ। ਤੇ ਫਿਰ ਡਿੱਗੇ ਪਏ ਦਿਆਂ ਹੀ ਨਾਜ਼ਰ ਨੇ ਉਹਦੀਆਂ ਲੱਤਾਂ ਛੱਲੀਆਂ ਵਾਂਗ ਕੁੱਟ ਦਿੱਤੀਆਂ ਸਨ। ਕੀਚਰ ਦੇ ਕਹਿਣ ਉੱਤੇ ਉਹਨਾਂ ਨੇ ਪੱਕੇ ਰੋੜੇ ਵਗਾਹ-ਵਗਾਹ ਝੰਡੇ ਦੇ ਵਿਹੜੇ ਵਿੱਚ ਮਾਰੇ ਸਨ। ਦੋ ਰੋੜੇ ਬੈਠਕ ਦੇ ਤਖ਼ਤਿਆਂ ਵਿੱਚ ਵੀ, ਤਾਂ ਜੋ ਖੜਕਾ ਹੋਇਆ ਸੁਣ ਕੇ ਝੰਡੇ ਦਾ ਟੱਬਰ ਜਾਗ ਪਵੇ ਤੇ ਉਹ ਬਾਰ ਖੋਲ੍ਹ ਕੇ ਪਹੇ ਉੱਤੇ ਆ ਕੇ ਅਰਜਨ ਨੂੰ ਸੰਭਾਲ ਲੈਣ। ਇਹ ਅਧਿਆਇ ਇੱਥੇ ਹੀ ਖਤਮ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।